ਜੇ ਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਅਗਨ ਹਮਾਰੇ ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬ ਦੇ ਪੱਥਰ ਤਾਰੇ ਜੀੜਾ ਅਗਨ ਬਰਾਬਰ ਤਪੈ ਬੀਤਰ ਵਗੈ ਕਾਤੀ ਪ੍ਰਨਵਤ ਨਾਨਕ ਹੁਕਮ ਪਛਾਨੈ ਸੁਖ ਹੋਵੈ ਦਿਨ ਰਾਤੀ ਪ੍ਰਨਵਤ ਨਾਨਕ ਹੁਕਮ ਪਛਾਨੈ ਸੁਖ ਹੋਵੈ ਦਿਨ ਰਾਤੀ ਸਤਨਾਮ ਗੁਰੂ ਸਾਹਿਬ ਜੀ ਸਲੋਕ ਮਹਲਾ 3 ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਨ ਮੁਖ ਖਾਦੇ ਗੁਰ ਮੁਖ ਉਪਰੇ ਜਿਨਨੇ ਸਚ ਨਾਮ ਚਿਤ ਲਾਇਆ ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾਂ ਜਗ ਖਾਇਆ ਮਨ ਮੁਖ ਖਾਦੇ ਗੁਰ ਮੁਖ ਉਬਰੇ ਜਿਨਨੇ ਸਚ ਨਾਮ ਚਿਤ ਲਾਇਆ ਨਾਵੈ ਜਗ ਕਮਲਾ ਫਿਰੈ ਗੁਰਮੁਖ ਨਦਰਿ ਆਇਆ ਤੰਦਾ ਕਰਤਿਆ ਨਿਹਫਲ ਜਨਮ ਗਵਾਇਆ ਸੁਖ ਦਾਤਾ ਮਨ ਨ ਵਸਾਇਆ ਨਾਨਕ ਨਾਮ ਤਿਨਾ ਕੋ ਮਿਲਿਆ ਨਤਾ ਤੁਰ ਲਿਖ ਪਾਇ ਮਹੱਲਾ ਤੀਜਾ ਕਰ ਹੀ ਮਹਿ ਅੰਮ੍ਰਿਤ ਭਰਪੂਰ ਹੈ ਮਨ ਮੁਖਾਂ ਸਾਧਨਾ ਪਾਇ ਜਿਉ ਪਸਤੂਰੀ ਮਿਰਗ ਨ ਜਾਣੈ ਭਰਮ ਦਾ ਭਰਮ ਪੁਲਾਇਆ ਅੰਮ੍ਰਿਤ ਤਜ ਦੇਖ ਸੰਗ ਰਹੈ ਕਰਤੈ ਆਪ ਖੁਆਇਆ ਗੁਰਮੁਖ ਵਿਰਲੇ ਸੋਜੀ ਪਈ ਇਨਾਂ ਅੰਦਰ ਬ੍ਰਹਮ ਦਿਖਾਇਆ ਨੰ ਮੰਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸਬਦੇ ਹੀ ਨਾਉ ਪੁਜੈ ਸਬਦੇ ਮੇਲ ਨਿਲਾਇਆ ਬਿਨ ਸਬਦੇ ਸਭ ਜਗ ਬਉਰਾਨ ਬਿਰਥਾ ਜਨਮ ਗਵਾਇਆ ਅੰਗ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪਉੜੀ ਸੋਹਾਰ ਪੁਰਖ ਅਗੰਮ ਹੈ ਕਹੋ ਕਿਤ ਬਿਦ ਪਾਈਐ ਤਿਸ ਰੂਪ ਨਰੇਖ ਅਦ੍ਰਿਸ਼ਟ ਹੈ ਹੋ ਜਨ ਕਿਉ ਤੇ ਆਈਐ ਨਿਰੰਕਾਰ ਨਿਰੰਜਨ ਹਰਿ ਅਗੰਮ ਕਿਆ ਕਹਿ ਗੂਣ ਗਾਈਐ ਜਿਸ ਆਪ 부ਝਾਏ ਆਪ ਸੋ ਹਰ ਮਾਰਗ ਪਾਈ ਐ ਗੁਰ ਪੂਰੈ ਵੇ ਖਾਲਿਆ ਗੁਰ ਸੇਵਾ ਪਾਈ ਐ ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈ ਐ ਗੁਰ ਪੂਰੇ ਵੇਖਾਲਿਆ ਗੁਰ ਸੇਵਾ ਪਾਈ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ